ਅੱਜ ਬਹੁਤ ਖੁਸ਼ੀ ਦਾ ਦਿਨ ਹੈ ਕਿ ਸਾਡੇ ਆਮ ਆਦਮੀ ਪਾਰਟੀ ਦੇ ਵਿੱਚ ਅੱਜ ਇੱਕ ਵਾਧਾ ਹੋਇਆ ਹੈ। ਬਹੁਤ ਵੱਡਾ ਬਲ ਹੈ ਜਿਹੜਾ ਉਹ ਮਿਲਿਆ ਆਮ ਆਦਮੀ ਪਾਰਟੀ ਨੂੰ। ਲੁਧਿਆਣੇ ਤੋਂ ਸੀਨੀਅਰ ਉੱਘੇ ਆਗੂ ਸਰ ਕਮਲਜੀਤ ਸਿੰਘ ਕੜਵਲ ਆਪਣੇ ਬਹੁਤ ਸਾਰੇ ਸਾਥੀਆਂ ਦੇ ਨਾਲ, ਐਮਸੀ ਸਾਹਿਬਾਨ ਉੱਬੀ ਜੀ ਔਰ ਗੋਪੀ ਜੀ ਹੋਣਾਂ ਦੇ ਨਾਲ, ਬਹੁਤ ਸਾਰੇ ਸਾਥੀਆਂ ਦੇ ਨਾਲ ਉਹਨਾਂ ਨੇ ਅੱਜ ਆਮ ਆਦਮੀ ਪਾਰਟੀ ਦੀ ਸ਼ਮੂਲੀਅਤ ਕੀਤੀ ਹੈ। ਔਰ ਉਚੇਚੇ ਤੌਰ ਤੇ ਇਸ ਮੌਕੇ ਅ, ਸਾਡੇ ਮੁੰਡੀਆਂ ਸਾਹਿਬ, ਦੇਵ ਮਾਨ ਜੀ, ਮੇਰੇ ਵੀਰ ਸ਼ੈਰੀ ਕਲਸੀ, ਸਾਰੇ ਸਾਥੀ ਮੌਜੂਦ ਆ। ਅਸੀਂ ਆਮ ਆਦਮੀ ਪਾਰਟੀ ਦੇ ਅ, ਦੇ ਪਰਿਵਾਰ ਦੇ ਵਿੱਚ ਅ, ਵਾਧਾ ਹੋਣ ਤੇ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਔਰ ਅ, ਕੜਵਲ ਸਾਹਿਬ ਨੂੰ ਵੀ ਮੁਬਾਰਕਾਂ। ਆਮ ਆਦਮੀ ਪਾਰਟੀ ਇੱਕ ਪਰਿਵਾਰ ਹੈ, ਅੱਜ ਤੋਂ ਪਰਿਵਾਰ ਦਾ ਹਿੱਸਾ ਨੇ ਔਰ ਬਣਦਾ ਮਾਣ ਸਤਿਕਾਰ ਹੈ ਜਿਹੜਾ ਉਹ ਕੜਵਲ ਸਾਹਿਬ ਨੂੰ ਔਰ ਇਹਨਾਂ ਦੇ ਸਾਥੀਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਮਿਲੇਗਾ। ਸੋ ਬਹੁਤ ਬਹੁਤ ਧੰਨਵਾਦ ਤੇ ਬਹੁਤ ਬਹੁਤ ਮੁਬਾਰਕਾਂ ਜੀ।
ਧੰਨਵਾਦ, thank you, thank you, thank you ਜੀ, ਸਾਹਿਬ, thank you,
ਧੰਨਵਾਦ, ਧੰਨਵਾਦ।
Thank you ਜੀ ਮਾਨ।